ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਤੇ ਉਹਨਾਂ ਦੀ ਧਰਮ ਪਤਨੀ ਤੇ ਭਾਰਤ ਦੀ ਪਹਿਲੀ ਮਹਿਲਾ ਅਧਿਆਪਕਾ ਸਵਿਤਰੀ ਬਾਈ ਫੂਲੇ ਜੀ ਦੀ ਜੀਵਨੀ ਤੇ ਆਧਾਰਿਤ ਹਿੰਦੀ ਫਿਲਮ ਫੂਲੇ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋ ਚੁੱਕੀ ਹੈ। ਇਸ ਫਿਲਮ ਨੂੰ ਐਸਸੀ ਸਮਾਜ ਦੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਸੇ ਦੇ ਚਲਦਿਆਂ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਕਾਨੂੰਨੀ ਸਲਾਹਕਾਰ ਐਡਵੋਕੇਟ ਰਣਧੀਰ ਕੁਮਾਰ ਵੱਲੋਂ ਫਗਵਾੜਾ ਦੇ ਪ੍ਰਾਈਮ ਸਿਨੇਮਾ ਸਤਨਾਮਪੁਰਾ ਵਿਖੇ ਵਿਦਿਆਰਥੀਆਂ ਲਈ ਫਿਲਮ ਦਾ ਫ੍ਰੀ ਸ਼ੋਅ ਲਗਾਇਆ ਗਿਆ, ਜਿਸ ਦੌਰਾਨ ਇੱਕ ਸੌ ਛਿਆਹਠ ਟਿਕਟਾਂ ਫ੍ਰੀ ਵਿੱਚ ਵੰਡੀਆਂ ਗਈਆਂ। ਇਸ ਦੌਰਾਨ ਜਿੱਥੇ ਵੱਡੀ ਗਿਣਤੀ ਵਿੱਚ ਬੱਚੇ ਪਹੁੰਚੇ, ਉੱਥੇ ਹੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਭਰੋ ਮਜਾਰਾ ਜੀ, ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਚੇਅਰਮੈਨ ਯਸ਼ ਵਰਨਾ, ਪ੍ਰਧਾਨ ਜੱਸੀ ਤੱਲਣ, ਐਡਵੋਕੇਟ ਰਣਧੀਰ ਕੁਮਾਰ ਅਤੇ ਹੋਰ ਪਤਵੰਤੇ ਸੱਜਣ ਪਹੁੰਚੇ, ਜਿਨ੍ਹਾਂ ਨੇ ਬਾਕੀ ਸਮਾਜ ਦੇ ਲੋਕਾਂ ਨੂੰ ਵੀ ਇਹ ਫਿਲਮ ਵੇਖਣ ਦੀ ਅਪੀਲ ਕੀਤੀ ਅਤੇ ਨਾਲ ਹੀ ਕਿਹਾ ਕਿ ਅਜਿਹੀਆਂ ਫਿਲਮਾਂ ਅੱਗੇ ਵੀ ਬਣਦੀਆਂ ਰਹਿਣੀਆਂ ਚਾਹੀਦੀਆਂ ਹਨ, ਤਾਂ ਜੋ ਸਾਡਾ ਸਮਾਜ ਅਤੇ ਸਾਡੇ ਬੱਚੇ ਆਪਣੇ ਇਤਿਹਾਸ ਤੋਂ ਜਾਣੂ ਹੋ ਸਕਣ।
ਸਾਥੀਓ, ਅੱਜ ਸਾਰੇ ਹੀ ਜਿੰਨੇ ਵੀ ਇੱਥੇ ਸਟੂਡੈਂਟ ਆਏ ਹਨ, ਉਹਨਾਂ ਦੇ ਪੇਰੈਂਟਸ ਤੇ ਹੋਰ ਸੱਜਣ ਜਿੰਨੇ ਵੀ ਆਏ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਥੀਓ, ਸਾਡੀ ਸੰਸਥਾ ਦਾ ਜਿਹੜਾ ਉਪਰਾਲਾ ਆ, ਅਸੀਂ ਇਹ ਮੰਨਦੇ ਆ ਕਿ ਜਿੰਨੇ ਵੀ ਇੱਥੇ ਸਟੂਡੈਂਟ ਆਏ ਨੇ ਤੇ ਉਹਨਾਂ ਦੇ ਨਾਲ ਜਿਹੜੇ ਪੇਰੈਂਟਸ ਆਏ ਹਨ, ਜਿਹਨੇ ਵੀ ਇਹ ਫਿਲਮ ਦੇਖੀ ਆ, ਜੇਕਰ ਕਿਸੇ ਇੱਕ ਬੱਚੇ ਨੇ ਵੀ ਮਹਾਤਮਾ ਫੁੱਲੇ ਜੀ ਦੇ ਉਦੇਸ਼ ਨੂੰ ਅਪਣਾ ਲਿਆ ਤਾਂ ਸਮਝ ਲਓ ਸਾਡੀ ਇਹ ਕੋਸ਼ਿਸ਼ ਜਿਹੜੀ ਆ ਸਫਲ ਹੋ ਜਾਏਗੀ। ਸੋ ਸੋ ਸਾਰੇ ਸਾਥੀ ਨੂੰ ਅਸੀਂ ਇੱਕ ਹੋਰ ਬੇਨਤੀ ਕਰਦੇ ਹਾਂ ਸੋਸ਼ਲ ਮੀਡੀਆ ਰਾਹੀਂ ਕਿ ਇਹ ਫਿਲਮ ਨੂੰ ਵੱਧ ਤੋਂ ਵੱਧ ਹਿੱਟ ਕਰਾਈ ਜਾਵੇ। ਜਿਸ ਬੰਦੇ ਨੇ ਫਿਲਮ ਬਣਾਈ ਆ, ਡਾਇਰੈਕਟਰ ਨੇ, ਅਨੁਰਾਗ ਕਸ਼ਯਪ ਨੇ, ਉਹ 'ਤੇ ਪੰਜ ਪਰਚੇ ਹੋ ਗਏ ਔਰ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲੀਆਂ ਨੇ, ਸਿਰਫ ਇਸ ਕਰਕੇ ਕਿ ਇਹ ਫਿਲਮ ਜਿਹੜੀ ਆ ਰਿਲੀਜ਼ ਨਾ ਹੋਵੇ ਤੇ ਲੋਕਾਂ ਤੱਕ ਪਹੁੰਚੇ ਨਾ ਤੇ ਸਾਡਾ ਇਤਿਹਾਸ ਜਿਹੜਾ ਇਹ ਸਾਡੇ ਤੱਕ ਪਹੁੰਚੇ ਨਾ। ਇਹ ਫਿਲਮ ਇਸ ਕਰਕੇ ਖਾਸ ਆ ਕਿਉਂਕਿ ਫਿਲਮ ਜਗਤ ਦੇ ਵਿੱਚ ਜੁਗਾਂ ਜੁਗਾਂ ਤੋਂ, ਸਾਲਾਂ ਤੋਂ ਪਹਿਲੀ ਵਾਰ ਦਲਿਤ ਇਤਿਹਾਸ ਨੂੰ ਜਿਹੜਾ ਪਰਦੇ ਤੇ ਦਿਖਾਇਆ ਗਿਆ ਹੈ, ਕਿਉਂਕਿ ਇੱਦਾਂ ਦੀ ਫਿਲਮ ਕਦੀ ਅੱਜ ਤੱਕ ਬਣੀ ਹੀ ਨਹੀਂ। ਸੋ ਆਪ ਜੀ ਨੇ ਦੇਖਿਆ ਹੋਵੇਗਾ ਕਿ ਕਿੱਦਾਂ ਸਾਡੇ ਰਹਿਬਰ ਕਿੱਦਾਂ ਕ੍ਰਾਂਤੀਕਾਰੀ ਸਨ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਅਸੀਂ ਆਪ ਜੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਸ਼੍ਰੀ ਗੁਰਦਾਸ ਟਾਈਗਰ ਫੋਰਸ ਵੱਲੋਂ ਅਗਲਾ ਜਿਹੜਾ ਸ਼ੋਅ ਲਵਾਇਆ ਜਾਵੇਗਾ, ਉਹ ਵੀ ਫ੍ਰੀ ਲਵਾਇਆ ਜਾਵੇਗਾ ਔਰ ਛੇਤੀ ਹੀ ਉਸ ਦੀ ਅਨਾਉਂਸਮੈਂਟ ਕੀਤੀ ਜਾਵੇਗੀ। ਸੋ ਮੈਂ ਸ਼੍ਰੀ ਗੁਰੂ ਰਵਿਦਾਸ, ਉਹਨਾਂ ਦੇ ਚੇਅਰਮੈਨ ਜਿਹੜੇ ਜਸ਼ ਵਰਨਾ ਜੀ, ਪ੍ਰਧਾਨ ਜੀ ਜੱਸੀ ਤੁੱਲਣ ਜੀ ਔਰ ਸੰਤ ਸਾਡੇ ਦਰਮਿਆਨ ਭਰੋ ਮਜਾਰੇ ਤੋਂ ਪਹੁੰਚੇ ਹਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸ਼੍ਰੀ ਗੁਰਦਾਸ ਨੌਜਵਾਨ ਸਭਾ ਸ਼ਿਵਪੁਰੀ ਸ਼ਾਮਨਗਰ ਤੋਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਸਾਡਾ ਸਾਥ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਜੈ ਫੂਲੇ ਜੈ ਭੀਮ, ਜੈ ਭੀਮ ਜੈ ਭੀਮ, ਜੈ ਫੂਲੇ ਜੈ ਭੀਮ, ਜੈ ਭੀਮ ਜੈ ਭੀਮ।
ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਫਗਵਾੜੇ ਦੀ ਧਰਤੀ ਦੇ ਉੱਤੇ ਪਹਿਲੀ ਵਾਰੀ ਮੇਰਾ ਸਮਾਜ ਦੇ ਵਿੱਚ ਸਾਨੂੰ ਵੀ ਮੌਕਾ ਮਿਲਿਆ ਕਿ ਆਪਣੇ ਜੋ ਸਾਡੇ ਬਜ਼ੁਰਗ ਸੀਗੇ, ਜਿਨ੍ਹਾਂ ਨੇ ਸੰਘਰਸ਼ ਕਰਕੇ ਸਮਾਜ ਦਾ ਸ਼ਾਹੂ ਜੀ ਮਹਾਰਾਜ ਜੀ, ਗੁਰੂ ਰਾਓ ਫੂਲੇ ਜੀ, ਜਿਨ੍ਹਾਂ ਨੇ ਸੰਘਰਸ਼ ਕਰਕੇ ਸਮਾਜ ਨੂੰ ਤਰੱਕੀ ਦੀ ਰਾਹ 'ਤੇ ਲਿਆਂਦਾ ਔਰ ਉਹਨਾਂ ਨੇ ਇੰਨੇ ਸੰਘਰਸ਼ ਦੇ ਵਿੱਚ ਵੀ ਅੱਜ ਫਿਲਮ ਦੇਖਦੇ ਆ, ਫਿਲਮ ਦੇ ਵਿੱਚ ਉਹ ਜੋ ਇਤਿਹਾਸ ਆ, ਉਹ ਇਤਿਹਾਸ ਦੇ ਵਿੱਚ ਉਹ ਸੱਚ ਦਿਖਾਇਆ ਜਾ ਰਿਹਾ ਆ। ਸੱਚ ਦੇ ਵਿੱਚ ਸਾਡੇ ਡਾਕਟਰ ਸਾਹਿਬ ਦੱਸਦੇ ਨੇ ਕਿ ਸੈਂਸਰ ਬੋਰਡ ਵੱਲੋਂ ਕੁਛ ਇਹਦੇ ਵਿੱਚੋਂ ਸੀਨ ਕੱਟ ਲਏ ਗਏ, ਜੋ ਸਮਾਜ ਦੇ ਵਿੱਚ ਸਮਾਜ ਨੂੰ ਤਰੱਕੀ ਦੇ ਰਾਹ 'ਤੇ ਲਿਆਉਣ ਲਈ ਉਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਇਹਨਾਂ ਦੀ ਟੀਮ ਨੇ ਕੀਤਾ, ਜਿਨ੍ਹਾਂ ਨੇ ਫਿਲਮ ਬਣਾਈ ਆ। ਔਰ ਇਹ ਫਿਲਮ ਦੇ ਵਿੱਚ ਜੋ ਸਾਡੇ ਨੌਜਵਾਨ ਨੌਜਵਾਨ ਪੀੜ੍ਹੀ ਆ, ਜਿਹਨਾਂ ਨੂੰ ਸਾ ਆਪਣੇ ਰਹਿਬਰਾਂ ਬਾਰੇ ਪਤਾ ਨਹੀਂ, ਉਹ ਅੱਜ ਸੱਚ ਦਿਖਾਉਣ ਲਈ ਬ- ਬੱਚੇ ਬੱਚੇ ਜਿਹੜਾ ਸੱਚ ਦੇਖਣਾ ਚਾਹੁੰਦੇ ਆ ਔਰ ਬੱਚੇ ਵੀ ਉਸ ਬੀਬੀਆਂ ਮਹਿਲਾਵਾਂ ਜਿੱਦਾਂ ਫਿਲਮ ਦੇ ਵਿੱਚ ਦੇਖੀਆਂ, ਦੇਖਦੇ ਆ ਕਿ ਕਿੱਦਾਂ ਉਹਨਾਂ ਨੇ ਸੰਘਰਸ਼ ਕਰ ਕਰਕੇ ਸਕੂਲਾਂ ਦੇ ਵਿੱਚ ਐਜੂਕੇਸ਼ਨ ਲਿਆਂਦੀ ਔਰ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹ ਉਹਨਾਂ ਨੇ ਜੋ ਸਾਨੂੰ ਮਨੂਵਾਦੀਆਂ ਨੇ ਸਾਨੂੰ ਪੜ੍ਹਾਈ ਤੋਂ ਦੂਰ ਰੱਖਦੇ ਗਏ, ਪਰ ਉਹਨਾਂ ਨੇ ਬਹੁਤ ਅੜਿੱਕੇ ਕੀਤੇ ਆ, ਪਰ ਫਿਰ ਵੀ ਸਾਡੇ ਰਹਿਬਰਾਂ ਨੇ ਬਹੁਤ ਤਰੱਕੀ ਦੇ ਰਾਹ 'ਤੇ ਸਾਨੂੰ ਲਿਆਂਦਾ। ਅੱਜ ਬਹੁਤ ਮਾਣ ਵਾਲੀ ਗੱਲ ਹੈ ਜਿਹੜੀ ਕਿ ਸਾਡੇ ਸਮਾਜ ਦੇ ਲਈ। ਅਸੀਂ ਸਿਨੇਮੇ ਘਰਾਂ ਦੇ ਵਿੱਚ ਆਉਣਾ ਤਾਂ ਇੱਕ ਪਾਸੇ ਰਿਹਾ, ਅੱਜ ਇੱਥੇ ਸਾਡੇ ਸਮਾਜ ਦੇ ਸਾਡੇ ਰਹਿਬਰਾਂ ਦੀ ਫਿਲਮਾਂ ਲੱਗਦੀਆਂ ਔਰ ਇੱਥੇ ਉਹਨਾਂ ਦੇ ਜੈਕਾਰੇ, ਉਹਨਾਂ ਦੇ ਨਾਅਰੇ ਬੁਲੰਦ ਹੁੰਦੇ ਆ ਔਰ ਫਗਵਾੜਾ ਪੂਰਾ ਗੂੰਜ ਰਿਹਾ ਆ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਜੋ ਆਪਣੇ ਬੱਚੇ ਆ, ਆਪਣੇ ਪਰਿਵਾਰ ਆ, ਸਾਰਿਆਂ ਨੂੰ ਲਿਆ ਕੇ ਇਹ ਫਿਲਮ ਦਾ ਸ਼ੋਅ ਜ਼ਰੂਰ ਦਿਖਾ ਲਓ। ਇਹ ਬੱਚਿਆਂ ਨੂੰ ਜਿਹੜਾ ਆ ਤਰੱਕੀ ਦੇ ਰਾਹ 'ਤੇ ਲਿਆਉਣ ਵਾਲਾ, ਬੱਚਿਆਂ ਦਾ ਜਿਹੜਾ ਭਵਿੱਖ ਆ ਖਰਾਬ ਆ, ਜਿਹੜੇ ਬੱਚੇ ਇੱਧਰ ਉੱਧਰ ਨਸ਼ਿਆਂ ਦੇ ਦਲਦਲ ਵਿੱਚ ਫਸੇ ਆ, ਜਿਹੜੇ ਬੱਚੇ ਮੋਬਾਈਲਾਂ ਦੇ ਵਿੱਚ ਫਸੇ ਆ, ਉਹਨਾਂ ਨੂੰ ਪਤਾ ਲੱਗੂਗਾ ਇਹ ਜਿਹੜੀ ਐਜੂਕੇਸ਼ਨ ਆ ਸਾਨੂੰ ਰਹਿਬਰਾਂ ਨੇ ਕਿੱਦਾਂ ਸਾਨੂੰ ਲਿਆ ਕੇ ਦਿੱਤੀ ਆ। ਇਹ ਸਾਨੂੰ ਅੱਜ ਜਿਹੜੇ ਬੱਚੇ ਆ, ਇਹਨਾਂ ਨੂੰ ਤਾਂ ਮਾਪੇ ਵੱਲੋਂ ਉਹਦੇ ਵੈਸੇ ਮਿਲ ਗਏ, ਪਰ ਇਹਨਾਂ ਨੇ ਸੰਘਰਸ਼ ਕਰਕੇ ਲੈ ਲਿਆਂਦੀ ਆ। ਅਸੀਂ ਉਹਨਾਂ ਨੂੰ ਕਦੇ ਉਹਨਾਂ ਦੀ ਕੁਰਬਾਨੀਆਂ ਨੂੰ ਭੁਲਾਵਾਂਗੇ ਨਹੀਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਤੁਹਾਡੀ ਸੋਚ ਤੇ ਬਾਬਾ ਸਾਹਿਬ, ਤੁਹਾਡੀ ਸੋਚ ਤੇ ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਜੈ ਗੁਰਦੇਵ, ਜੈ ਭੀਮ। ਦਲਿਤ ਸਮਾਜ ਤੇ ਜੋ ਪਿਛਲੇ ਲੰਮੇ ਸਮੇਂ ਤੋਂ ਅਤਿਆਚਾਰ ਹੁੰਦੇ ਆ ਰਹੇ ਆ, ਉਸ ਫਿਲਮ ਨੂੰ ਦਰਸਾਉਂਦੀ, ਆਪਣੇ ਪਿਛੋਕੜ ਨੂੰ ਦਰਸਾਉਂਦੀ, ਪਿਛੋਕੜ ਦੇ ਵਿੱਚ ਜੋ ਸਾਡੇ ਰਹਿਬਰਾਂ ਨੇ ਸਾਡੇ ਸਮਾਜ ਲਈ ਜੋ ਸਮਾਜ ਭਲਾਈ ਕੰਮ ਕੀਤੇ ਨੇ, ਸਾਡੇ ਲਈ ਭਲਾਈ ਦੇ ਕੰਮ ਕੀਤੇ ਨੇ, ਉਹਨਾਂ ਨੂੰ ਦਰਸਾਉਂਦੀ ਫਿਲਮ ਮਹਾਤਮਾ ਜੋਤੀ ਰਾਓ ਫੂਲੇ ਦੇ ਜੀਵਨ ਤੇ ਆਧਾਰਿਤ ਜੋ ਅੱਜ ਫਗਵਾੜਾ ਵਿਖੇ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਲਗਵਾਈ ਗਈ ਹੈ, ਜੋ ਅੱਜ ਉਹ ਫ੍ਰੀ ਟਿਕਟ ਸੀਗੀਆਂ, ਔਰ ਤਾਂ ਜੋ ਕਿ ਆਪਣੇ ਸਮਾਜ ਦੇ ਬੱਚਿਆਂ ਨੂੰ ਆਪਣੇ ਰਹਿਬਰਾਂ ਦੇ ਮਿਸ਼ਨ ਬਾਰੇ ਜਾਣਕਾਰੀ ਮੁਹੱਈਆ ਕਰਵਾਈ ਜਾ ਸਕੇ ਔਰ ਇਹ ਵੀ ਪੜ੍ਹ ਲਿਖ ਕੇ ਆਪਣੇ ਸਮਾਜ ਸੁਧਾਰਕ ਬਣਨ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਮਾਜ ਨੂੰ ਅੱਗੇ ਲਿਜਾਣ ਦੀ ਬੱਚੇ ਕੋਸ਼ਿਸ਼ ਕਰਨ। ਆਪਣੇ ਬੱਚਿਆਂ ਨੂੰ ਅਸੀਂ ਇਸ ਫਿਲਮ ਦੇ ਦਿਖਾਉਣ ਦੇ ਮਾਧਿਅਮ ਤੇ ਇਹ ਦਰਸਾਉਣਾ ਚਾਹੁੰਦੇ ਸੀ ਕਿ ਉਹ ਆਪਣੇ ਪਿਛਲੇ ਪਿਛੋਕੜ ਨੂੰ ਪਹਿਚਾਣ ਸਕਣ। ਸੋ ਜੋਤੀ ਰਾਓ ਮਹਾਰਾਜ ਦੇ ਤੋਂ ਉਹਨਾਂ ਦੇ ਜੀਵਨ ਤੇ ਆਧਾਰਿਤ ਜੋ ਫਿਲਮ ਬਣੀ ਹੈ, ਬਹੁਤ ਹੀ ਵਧੀਆ ਫਿਲਮ ਹੈ ਔਰ ਇਸ ਨੂੰ ਦੇਖ ਕੇ ਆਪਣੇ ਜੀਵਨ ਦੇ ਬਹੁਤ ਸਾਰੇ ਵਿਚਾਰ ਬਦਲਦੇ ਨੇ। ਔਰ ਹੋਰ ਵੀ ਜਿੱਥੇ ਜਿੱਥੇ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਇਹਨਾਂ ਇਸ ਫਿਲਮ ਨੂੰ ਵੱਖ-ਵੱਖ ਜਗ੍ਹਾ ਦਿਖਾਉਣ, ਤਾਂ ਕਿ ਇੱਕ ਸਮਾਜ ਦੇ ਵਿੱਚ ਬਦਲਾਅ ਆ ਸਕੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ। ਉਹ ਮਹਾਤਮਾ ਰਾਮ ਮਹਾਤਮਾ ਜੀ ਫੂਲੇ ਜੀ, ਜੋਤੀਰਾਓ ਫੂਲੇ ਜੀ ਦੀ ਜਿਹੜੀ ਫਿਲਮ ਆ, ਸਾਰੇ ਪੰਜਾਬ ਦੇ ਵਿੱਚ ਜਿਹੜਾ ਸਿਨੇਮਾ ਘਰ 'ਚ ਲੱਗੀ ਆ। ਸੋ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਵੀ ਇੱਕ ਉਪਰਾਲਾ ਕੀਤਾ ਗਿਆ। ਸਾਡੇ ਜਿਹੜੇ ਐਡਵੋਕੇਟ ਕੈਲੇ ਸਾਹਿਬ, ਸਾਡੇ ਚੇਅਰਮੈਨ ਸਾਹਿਬ ਜਸਬਾਨਾ ਜੀ ਤੇ ਵਿਸ਼ੇਸ਼ ਤੌਰ ਤੇ ਅੱਜ ਸਾਡੇ ਵਿੱਚ ਪਹੁੰਚੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਜੀ ਮਹਾਰਾਜ, ਉਹਨਾਂ ਦੀ ਦੇਖ ਰੇਖ ਵਿੱਚ ਜਿਹੜੀ ਅੱਜ ਸਾਰੇ ਜਿਹੜੇ ਸਟੂਡੈਂਟ ਆ, ਬੱਚਿਆਂ ਨੂੰ ਜਿਹੜੀ ਆ ਇਹ ਫਿਲਮ ਆ ਜਿਹੜਾ ਫ੍ਰੀ ਦਿਖਾਈ ਜਾ ਰਹੀ ਆ ਆਪਣੇ ਫਗਵਾੜੇ ਦੇ ਵਿੱਚ। ਸੋ ਚਾਹੁੰਦੇ ਆ ਵੀ ਜਿੰਨੀਆਂ ਜਥੇਬੰਦੀਆਂ ਹੋਰ ਵੀ ਸਮਾਜ ਦੇ ਆਗੂ ਆ, ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆਪਣੇ ਸਮਾਜ ਦੇ ਲੋਕਾਂ ਨੂੰ ਫ੍ਰੀ ਜਿਹੜੀ ਆ ਫਿਲਮ ਆ ਜਿੱਦਾਂ ਦੀ, ਜਾਂ ਜੋ ਸਾਡੇ ਜਿਹੜਾ ਆਦੇਸ਼ ਆ, ਜੋ ਸਾਡੇ ਰਹਿਬਰਾਂ ਨੇ ਸਾਡੇ ਸਮਾਜ ਵਾਸਤੇ ਛੋਟੇ ਛੋਟੇ ਲੋਕਾਂ ਨੂੰ ਆਵਾਜ਼ ਉੱਪਰ ਚੁੱਕਣ ਵਾਸਤੇ ਜਿਹੜਾ ਸੰਘਰਸ਼ ਕੀਤਾ, ਉਹ ਸਾਨੂੰ ਦਿਖਾਉਣਾ ਚਾਹੀਦਾ, ਕਿਉਂਕਿ ਆਉਣ ਵਾਲੀ ਪੀੜ੍ਹੀ ਵੀ ਆਪਣੇ ਰਹਿਬਰਾਂ ਨੂੰ ਯਾਦ ਕਰੇ ਅਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਮਾਜ ਨੂੰ ਸਮੁੱਚੇ ਨੂੰ ਇਕੱਠਾ ਕਰਕੇ ਜਿਹੜਾ ਅੱਗੇ ਜਾ ਸਕੇ। ਸੋ ਮੈਂ ਅੱਜ ਸੰਤ ਕੁਲਵੰਤ ਰਾਮ ਬਰਮਜਰੀ ਜੀ ਉਹਨਾਂ ਦਾ ਧੰਨਵਾਦ ਕਰਦਾ ਜਿਹਨਾਂ ਨੇ ਸਾਡੇ ਇੱਥੇ ਪਹੁੰਚੇ ਆ ਵਿਸ਼ੇਸ਼ ਤੌਰ ਤੇ, ਅਤੇ ਸਾਡੇ ਗੁਰੂ ਰਵਿਦਾਸ ਦੇ ਮੁੱਖ ਬੁਲਾਰੇ ਅੱਜ ਡਾਕਟਰ ਅਜੇ ਮਾਨ ਜੀ ਹੁਸ਼ਿਆਰਪੁਰ ਤੋਂ ਪਹੁੰਚੇ ਆ, ਉਹਨਾਂ ਦਾ ਧੰਨਵਾਦ ਕਰਦਾ। ਅਤੇ ਇੱਦਾਂ ਹੀ ਹੋਰ ਵੀ ਜਿਹੜੇ ਸ਼ੋਅ ਆ, ਆਪਾਂ ਲਗਾਤਾਰ ਜਿਹੜਾ ਛੇ ਸੱਤ ਸ਼ੋਅ ਜਿਹੜੇ ਫਗਵਾੜੇ ਦੇ ਵਿੱਚ ਜਿਹੜਾ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਫ੍ਰੀ ਦਿਖਾਉਣ ਦਾ ਉਪਰਾਲਾ ਕਰਨ ਜਾ ਰਹੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਸਾਰੇ ਰਲ ਮਿਲ ਕੇ ਅੱਗੇ ਚੱਲੀਏ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।